ਸੇਕ ਨੂੰ ਬੱਸਿਓ ਮੈਂ ਕਈ ਦਿਨਾਂ ਤੋਂ ਐਲੀਵੇਟਡ ਰੋਡ ਜਿਹੜੀ ਤਮਨਾਲਾ ਚੌਕ ਤੋਂ ਬਸਟੈਂਡ ਵੱਲੋਂ ਜਾਂਦੀ ਹੈ ਇਹਦੇ ਤੇ ਲੰਘ ਕੇ ਜਾਣਾ ਟੀਸਟਡੀ ਕਰ ਰਿਆ ਸੀ ਤੇ ਇਹਦੀ ਜਿਹੜੀ ਆਤਮ ਪਾਰਕ ਪੁਆਇੰਟ ਤੇ ਜਾ ਕੇ ਸੀ ਟੀਸਟ ਕੀਤੀ ਉਹ ਪਹਿਲਾਂ ਅਸੀਂ ਟੈਂਪਰੇਰੀ ਪੋਲ ਲਾ ਕੇ ਚਲੋ ਤੇ ਮੇਰਾ ਜਿਹੜਾ ਉਹ ਪੰਜਾਬਾ ਬਹੁਤ ਲੱਗ ਰਿਹਾ ਉਹਨਾਂ ਦੇ ਨਾਲ ਜਿਹੜੀ ਹੈ ਜਾਮ ਦੀ ਜਿਹੜੀ ਹੈ ਪ੍ਰੋਬਲਮ ਖਤਮ ਹੋਉਂਦੀ ਥੀ ਇਹ ਤੋਂ ਸਬੰਧਿਤ ਅਸੀਂ ਨਿਊਸਪਲ ਕਾਰਪੋਰੇਸ਼ਨ ਲੁਧਿਆਣਾ ਨਾਲ ਸੰਪਰਕ ਕਰਕੇ ਉਹਦੇ ਪੱਕੇ ਜਿਹੜੇ ਹੈਗੇ ਸੁਪਰੀਮ ਕੋਰਟ ਦੇ ਨਿਬਾਹ ਰਹੇ ਆ ਸਾਡੇ ਜਿਹੜਾ ਰੋਜ਼ਾਨਾ ਸ਼ਾਮ ਨੂੰ ਵੀ ਦੇਖਦੇ ਜੁਕੀ ਐਲੀਵੇਟਡ ਰੋਡ ਅੰਮ੍ਰਾਲਾ ਚੌਕ ਤੋਂ ਲੈ ਕੇ ਅ ਬੱਸ ਸਟੈਂਡ ਵੱਲ ਜਾਂਦੇ ਆ ਤਾਂ ਜਾਮ ਪਿਆ ਰਹਿੰਦਾ ਕਿ ਉਹ ਖਤਮ ਹੋ ਗਈ ਜੀ ਤੇ ਅੱਜ ਇੱਕੋ ਜਿਹੀ ਛੋਟੀ ਜਿਹੀ ਹੋਰ ਰੇਪੇਂਟਿੰਗ ਕਰਨ ਵਾਸਤੇ ਅੱਜ ਲਾਈਨ ਹੋ ਰਿਹਾ ਉਹ ਦੇਖ ਰਹੇ ਹੋ ਮੈਂ ਕੈਮਰਾਮੈਨ ਜਿਹਨੂੰ ਬੈਂਕੀ ਕਰੂੰਗਾ ਕਿ ਖੰਭੇ ਤੇ ਲੱਗੇ ਹੋਏ ਬੋਰਡ ਨੂੰ ਦਿਖਾਇਆ ਜਾਵੇ। ਤੁਸੀਂ ਦੇਖ ਰਹੇ ਹੋ ਕਿ ਇਹ ਅੱਜ ਅਸੀਂ ਬੋਰਡ ਇੱਥੇ ਲਗਾਏ ਨੇ bina voter ਦੇ ਤਰੀਕੇ ਪਿਛਿਆ ਹੋਈਆਂ ਕਰਨਾ ਕਿਹੜੀਆਂ ਵੋਟਾਂ ਤੇ ਨੇ ਤੇ ਇਹਨੂੰ ਡਰਾਈਵਰ ਵਾਹਨ ਦਾ ਡਰਾਈਵਰ ਭਰਾ ਜੇ ਇਹਨੂੰ ਫੋਟੋ ਕਰ ਲੂਗਾ ਆ ਮੈਂ ਗਰੰਟੀ ਦਿੰਦਾ ਨਾ ਇਹ ਐਲੀਵੇਟਡ ਰੋਡ ਤੇ ਜਾਮ ਲੱਗ ਹੀ ਨਹੀਂ ਸਕਦਾ ਤੁਸੀਂ ਦੇਖ ਰਹੇ ਹੋ ਕਿ ਇਹਦੇ ਵਿੱਚ ਮੈਂ ਬੇਨਤੀ ਕੀਤੀ ਹੈ ਕਿ ਜਿਨ੍ਹਾਂ ਵਾਹਨ ਦੇ ਮਾਲਕਾਂ ਨੇ ਈਲਾ ਚਾਲਕਾਂ ਨੇ ਬਸ ਸਟੈਂਡ ਵੱਲੋਂ ਸਿੱਧਾ ਜਾਣਾ ਹੈ ਉਹ ਸੱਜੀ ਲੇਨ ਵਿੱਚ ਹੀ ਰਹਿਣ ਉਹ ਜਿਹੜੀ ਵੀ ਗੱਡੀ ਹੈ ਭਾਵੇਂ ਕਾਰ ਬੱਸ ਟਰੱਕ ਜੋ ਵੀ ਹੈ ਉਹ ਸੱਜੀ ਲੇਨ ਵਿੱਚ ਰਹਿਣ ਅਗੇ ਜਿਨ੍ਹਾਂ ਚਾਲਕਾਂ ਨੇ ਆਤਮ ਪਾਰ ਘਟੋਂ ਉਕਰੀ ਰੋਡ ਵੱਲ ਨੂੰ ਜਾਣਾ ਹੈ ਉਹ ਜਿਹੜੇ ਚਾਲਕ ਹੈ ਉਹ ਆਪਣੀਆਂ ਗੱਡੀਆਂ ਜਿਹੜੀਆਂ ਕੱਪੀ ਰੇਨ ਵਿੱਚ ਰੱਖਣ ਮੈਂ ਫੇਰ ਦੁਬਾਰਾ ਬੇਨਤੀ ਕਰੂੰਗਾ ਕਿ ਇਹ ਜਿਹੜਾ ਬੋਰਡ ਹੈ ਇਹਨੂੰ ਦੁਬਾਰਾ ਦਿਖਾਇਆ ਜਾਵੇ ਇਹ ਬੋਰਡ ਤੇ ਵੀ ਲਿਖਿਆ ਉਹ ਕਿੱਥੇ ਜਾਣ ਵਾਲੇ ਬਾਣ ਥੱਪੀ ਰੇਨ ਵਿੱਚ ਚੱਲਣਗੇ ਕਿ ਥੱਪੇ ਜਾਣ ਵਾਲੇ ਬਾਣ ਥੱਪੀ ਲੈਣ ਵਿੱਚ ਚੱਲਣਗੇ ਤੋਂ ਜੇਕਰ ਇਸ ਚੀਜ਼ ਨੂੰ ਫੋਲੋ ਕੀਤਾ ਜਾਊਗਾ ਤਾਂ ਨਾ ਤਾਂ ਕੋਈ ਜਾਮ ਲੱਗੇਗਾ ਤੇ ਨਾ ਹੀ ਇਸ ਪੁਆਇੰਟ ਤੇ ਕੋਈ ਹਾਦਸਾ ਹੋ ਜੇ। ਅੱਗੇ ਲੇਨ ਜਦ ਬਦਲਦਾ ਵਿਅਕਤੀ ਲੇਨ ਬਦਲਣ ਨਾਲ ਜਿਹੜੀਆਂ ਆ ਗੱਡੀਆਂ ਆਪਸ ਚ ਟਕਰਾ ਜਾਂਦੀਆਂ। ਉੱਥੇ ਫਿਰ ਜਿੱਥੇ ਗੱਡੀਆਂ ਦਾ ਨਖ਼ਾਲ ਹੁੰਦਾ ਤੇ ਉੱਥੇ ਜਿਹੜੇ ਚਾਲਕ ਹੈ ਉਹ ਆਪਸ ਵੀ ਜਿਹੜਾ ਲੜਾਈ ਝਗੜਾ ਕਰਕੇ ਉੱਥੇ ਹੋਰ ਹੀ ਤਰਾਸੀ ਪ੍ਰਤੀ ਬਣਾ ਬੈਠਦੇ ਆ। ਉਹ ਦੋਸਤੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਓ ਇਹ ਸਪੋਰਟ ਤੇ ਲਿਖੀ ਜਿਹੜੀ ਗੱਲ ਹੈ ਇਹਦੇ ਤੇ ਅਮਲ ਕਰੀਏ। ਇਹ ਆਓ ਆਪਾਂ ਨਾਲ ਮਿਲ ਕੇ ਆਪਣੇ ਲੁਧਿਆਣਾ ਸ਼ਹਿਰ ਨੂੰ ਜਾਮ ਫਰੀ ਅਤੇ ਐਕਸੀਡੈਂਟ ਫਰੀ ਸ਼ਹਿਰ ਬਣਾਈਏ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਵੀ ਕਹਿੰਦਾ ਕਿ ਜੇਕਰ ਇਹ ਜਿਹੜਾ ਬਾਈਕ چھوٹਾ ਜਿਹਾ ਹਰਤਾ ਨਾ ਸ਼ਹਿਰ ਦੀ ਆਵਾਜ਼ ਇੱਕ ਸਜਾਰੂ ਤੋਂ ਬਨਾਨੇ ਚਾਹਾਂ ਦਾ ਤੁਸੀਂ ਇਹ ਜਤਨ ਕਰ। ਅਸੀਂ ਵੀ ਪੁਲਿਸ ਨੂੰ ਤੇ ਅਨਦਾ ਸਾਥ ਆਵਾਂਗੇ ਅਤੇ ਮੰਗ ਕਮਿਸ਼ਨਰ ਸਾਹਿਬ ਨੇ ਜੋ ਲੁਧਿਆਣਾ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਠੀਕ ਕਰਨ ਦਾ ਜੀੜਾ ਜੋ ਪਿਆ ਹੋਇਆ ਉਹਦੇ ਵਿੱਚ ਤੁਸੀਂ ਆਪੋ ਆਪਣਾ ਯੋਗਦਾਨ ਪਾਉਗੇ ਅੰਤ ਵਿੱਚ ਮੈਂ ਫੇਰ ਦੁਬਾਰਾ ਤੁਹਾਨੂੰ ਬੇਨਤੀ ਕਰਦਾ ਕਿਿੱਥੀ ਜਾਣ ਵਾਲੀ ਜਿਹੜੀ ਟ੍ਰੈਫਿਕ ਹੈ ਉਹ ਸੱਜੀ ਲੇਨ ਵਿੱਚ ਰਹੇ ਤੇ ਜਿਹੜੀ ਡੁਗਰੀ ਰੋਡ ਨੂੰ ਕਰਨ ਕਰਨ ਵਾਲੀ ਜਿਹੜੀ ਟ੍ਰੈਫਿਕ ਹੈ ਉਹ ਖੱਬੀ ਲੇਨ ਵਿੱਚ ਰਹੇ ਤੇ ਲੇਨ ਜਦ ਆਪੋ ਆਪਣੀ ਲੇਨ ਖਾ ਕੇ ਤਾਂ ਨਾ ਤੁਹਾਨੂੰ ਇੱਕ ਦੂਜੇ ਦੀ ਲੇਨ ਕੱਟਣੀ ਪੈਗੀ ਇਹ ਆਰਾਮ ਨਾਲ ਤੁਸੀਂ ਆਪਣੀ ਡੈਕਲਿਫਿਕੇਸ਼ਨ ਨੂੰ ਮੁਕੰਦੂ ਤੇ ਮੈਂ ਇਹ ਵੀ ਜ਼ਾਦਾ ਕਰਦਾ ਹੈ ਕਿ ਤੁਸੀਂ ਆਪਣੇ ਘਰੇ ਅੱਧਾ ਕਰੰਤਾ ਪਹਿਲਾਂ ਬੋਕਰਦੇ ਫਿਰ ਥੋੜੀ ਜੀ ਤੁਹਾਨੂੰ ਬੇਨਤੀ ਹੈ ਕਿ ਜਿਵੇਂ ਅਸੀਂ ਤੁਹਾਨੂੰ ਬੇਨਤੀ ਕੀਤੀ ਹੈ ਤੁਸੀਂ ਸਾਡੇ ਕੇਂਦਰ ਪੂਰੇ ਉੱਤੇ ਆਓ ਰਲ ਮਿਲ ਕੇ ਅੰਮ੍ਰਿਤਸਰ ਨੂੰ ਜਾਓ ਅਤੇ ਐਕਸਟੈਂਟ ਨੂੰ ਸ਼ਹਿਰ ਬਣਾ ਕੇ ਆਪੋ ਆਪਣਾ ਯੋਗਦਾਨ ਪਾਓ ਧੰਨਵਾਦ ਜੈ ਹਿੰਦ